ਬਾਬੇ ਫੁੰਮਣ ਸ਼ਾਹ ਦਾ, ਕਿਉਂਕਿ ਆਪਾਂ ਦਰਬਾਰ ਤੇ ਆਏ ਹਾਂ, ਹਾਜ਼ਰੀ ਜ਼ਰੂਰੀ ਹੈ। ਜੈਕਾਰਾ ਬਾਬਾ ਫੁੰਮਣ ਸ਼ਾਹ ਮਹਾਰਾਜ ਦਾ, ਕਹਿੰਦੇ ਸੱਚੇ ਦਰਬਾਰ ਕੀ ਜੈ। ਸੋ ਪੇਸ਼ ਹੈ ਦੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ। ਆਓ ਜੀ ਭੈਰਵੀ 3। ਹੋ ਪੁੱਤਾਂ ਵਾਲਿਓ ਪੁੱਤਾਂ ਦੀ ਦਾਤ ਵੱਡੀ, ਸਿਹਰੇ ਪੁੱਤਰਾਂ ਦੇ ਸਿਰਾਂ ਤੇ ਸਜਾਈ ਦੇ ਨੇ। ਪੁੱਤਾਂ ਵਾਲਿਓ ਧੀਆਂ ਵੀ ਘੱਟ ਹੈ ਨਹੀਂ ਤੇ ਧੀਆਂ ਦੇ ਕੇ ਪੁੱਤਰ ਵਟਾਈ ਦੇ ਨੇ। ਹੋ ਦੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਦੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ। ਹੋ ਮਿੱਠੀਆਂ ਐ ਸੁਗਾਤਾਂ, ਹੋ ਮਿੱਠੀਆਂ ਐ ਸੁਗਾਤਾਂ ਮਾਲਕਾ ਦੇ ਸਭ ਨੂੰ। ਦੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਦੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਦੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ। ਜਿਹੜੀ ਤੇਰੇ ਦਰ ਤੇ ਆਵੇ, ਮੂੰਹ ਮੰਗੀ ਮੁਰਾਦਾਂ ਪਾਵੇ। ਜਿਹੜੀ ਤੇਰੇ ਦਰ ਤੇ ਆਵੇ, ਮੂੰਹ ਮੰਗੀ ਮੁਰਾਦਾਂ ਪਾਵੇ। ਖੁੱਲੀਆਂ ਦੇ ਸੁਗਾਤਾਂ, ਉਹ ਖੁੱਲੀਆਂ ਦੇ ਸੁਗਾਤਾਂ ਮਾਲਕਾ ਦੇ ਸਭ ਨੂੰ, ਦੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਦੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ। ਚੁੱਕ ਬਗਾਨੇ ਹਾਏ ਠੰਡ ਨਹੀਂ ਪੈਂਦੀ, ਇਹ ਗੱਲ ਸਾਰੀ ਦੁਨੀਆ ਕਹਿੰਦੀ। ਉਹ ਚੁੱਕ ਬਗਾਨੇ ਠੰਡ ਨਹੀਂ ਪੈਂਦੀ, ਇਹ ਗੱਲ ਸਾਰੀ ਦੁਨੀਆ ਕਹਿੰਦੀ। ਸੱਚੀਆਂ ਸੱਚੀਆਂ, ਹੋ ਸੱਚੀਆਂ ਜੱਗ ਦੀਆਂ ਬਾਤਾਂ, ਸੱਚੀਆਂ ਨੇ ਜੱਗ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਦੇ ਪੁੱਤਰਾਂ ਦੀਆਂ, ਦੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਦੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ। ਪੁੱਤਰਾਂ ਬਾਝੋਂ ਭਟਕਣ ਮਾਵਾਂ, ਰਹਿਣ ਭਰਦੀਆਂ ਹੋ ਕੇ ਹਾਵਾਂ। ਪੁੱਤਰਾਂ ਬਾਝੋਂ ਭਟਕਣ ਮਾਵਾਂ, ਰਹਿਣ ਭਰਦੀਆਂ ਹੋ ਕੇ ਹਾਵਾਂ। ਰੋ ਰੋ ਕੱਟਦੀਆਂ ਰਾਤਾਂ, ਰੋ ਰੋ ਕੱਟਦੀਆਂ ਰਾਤਾਂ ਮਾਲਕਾ ਦੇ ਸਭ ਨੂੰ, ਦੇ ਪੁੱਤਰਾਂ ਦੀਆਂ, ਦੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਦੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ। ਵੀਰੇ ਪੁੱਤਾਂ ਦੀਆਂ ਵੀ ਕਹਿੰਦੇ ਤਿੰਨ ਕਿਸਮਾਂ ਹੁੰਦੀਆਂ ਨੇ। ਪੁੱਤਰਾਂ ਦੀਆਂ ਵੀ ਸਿਆਣੇ ਕਹਿੰਦੇ ਨੇ ਵੀ ਤਿੰਨ ਕਿਸਮਾਂ ਹੁੰਦੀਆਂ ਨੇ। ਕਿਹੜੀਆਂ? ਇੱਕ ਹੁੰਦਾ ਪੂਤ, ਇੱਕ ਹੁੰਦਾ ਸਪੂਤ, ਇੱਕ ਹੁੰਦਾ ਬਾਈ ਜੀ ਕਪੂਤ। ਜਿਹੜਾ ਪੂਤ ਹੁੰਦਾ ਉਹ ਮਾਂ ਪਿਓ ਦੀ ਸੇਵਾ ਕਰਦਾ, ਜਿਹੜਾ ਹੁੰਦਾ ਸਪੂਤ ਉਹ ਦੇਸ਼ ਕੌਮ ਦੀ ਸੇਵਾ ਕਰਦਾ, ਜਿਵੇਂ ਸਾਡੇ ਫੌਜੀ ਵੀਰ ਨੇ। ਜਿਹੜਾ ਹੁੰਦਾ ਕਪੂਤ ਉਹ ਠੇਕੇ ਥਾਣੇ ਬਾਈ ਜੀ ਲੰਡਰ ਕੰਮਾਂ ਦੇ ਵਿੱਚ ਹੱਥ ਆਉਂਦਾ। ਪੁੱਤਰ ਜੱਗ ਤੇ ਮਿੱਠੜਾ ਮੇਵਾ, ਬੁੱਢੇ ਮਾਂ ਪਿਓ ਦੀ ਕਰਦੇ ਸੇਵਾ। ਪੁੱਤਰ ਜੱਗ ਤੇ ਮਿੱਠੜਾ ਮੇਵਾ, ਪੁੱਤਰ ਜੱਗ ਤੇ ਮਿੱਠੜਾ ਮੇਵਾ, ਬੁੱਢੇ ਮਾਂ ਪਿਓ ਦੀ ਕਰਦੇ ਸੇਵਾ, ਵੱਡੀ ਮੱਟੋ ਦੀ ਕਰਦੇ। ਓ ਸੱਚੀਆਂ ਨੇ ਜੱਗ ਦੀਆਂ ਬਾਤਾਂ, ਸੱਚੀਆਂ ਜੱਗ ਦੀਆਂ ਬਾਤਾਂ ਮਾਲਕਾ ਦੇ ਸਭ ਨੂੰ। ਦੇ ਪੁੱਤਰਾਂ ਦੀਆਂ, ਦੇ ਪੁੱਤਰਾਂ ਦੀਆਂ ਦਾਤਾਂ ਮਾਲਕਾ, ਦੇ ਪੁੱਤਰਾਂ ਦੀਆਂ ਦਾਤਾਂ ਮਾਲਕਾ, ਦੇ ਪੁੱਤਰਾਂ ਦੀਆਂ ਦਾਤਾਂ ਮਾਲਕਾ, ਦੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ।
ਤਾੜੀ ਮਾਰ ਦਿਆ ਕਰੋ ਵੀਰੇ, ਸਾਡੀ ਤਾਂ ਖੁਰਾਕ ਹੀ ਇਹੀ ਹੁੰਦੀ ਹੈ। ਸੋ ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ। ਬੜਾ ਅੱਛਾ ਗਰੁੱਪ, KT Dhaliwal musical group, ਬੜੇ ਸੁਚੱਜੇ ਢੰਗ ਨਾਲ। ਬਾਈ ਜੀ ਤਾੜੀ ਵਜਾ ਦਿਓ ਬਾਈ ਹੋਰਾਂ ਵਾਸਤੇ। ਠੰਡ ਦੇ ਵਿੱਚ ਦੇਖੋ ਤੁਸੀਂ, ਲੋਈਆਂ ਦੀਆਂ ਬੁੱਕਲਾਂ ਮਾਰੀਆਂ ਹੋਈਆਂ ਨੇ ਤੇ ਬਾਈ ਹੋਰਾਂ ਨੇ, ਹਾਂ, ਇਧਰੋਂ ਗਰਦ ਵੱਟ ਰੱਖੀ ਹੈ। ਸੋ ਮੇਰਾ ਗੀਤ ਇੱਕ ਪਿੱਛੇ ਜਿਹੇ ਰਿਲੀਜ਼ ਹੋਇਆ ਸੀ, ਬੰਦੇ ਨਾਲ ਕੁਝ ਨਹੀਂ ਜਾਂਦਾ ਬਾਈ, ਇੱਕ ਇੱਜ਼ਤ ਜਾਂਦੀ ਹੈ।